ਸਤਿ ਸ਼੍ਰੀ ਅਕਾਲ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, BUHE BARIYAN series ਵਿੱਚ ਪੰਮੀ ਦੀ ਜ਼ਿੰਦਗੀ ਵਿੱਚ ਫਿਰ ਤੋਂ ਦੁੱਖ ਆ ਗਏ ਹਨ, ਕਿਉਂਕਿ ਸਨੀ ਨੇ ਕਹਿ ਦਿੱਤਾ, ਮੈਂ ਮੈਂ ਅੰਮੂ ਦਾ ਰਿਸ਼ਤਾ ਉਸ ਗਰੀਬ ਘਰ ਵਿੱਚ ਨਹੀਂ ਕਰਨਾ ਜਿਸ ਘਰ ਵਿੱਚ ਉਸ ਦੀ ਮਾਂ ਘਰਾਂ ਦਾ ਕੰਮ ਕਰਦੀ ਹੋਵੇ। ਸਾਰੇ ਸਨੀ ਨੂੰ ਬਹੁਤ ਸਮਝਾਉਂਦੇ ਹਨ ਕਿ ਤੂੰ ਅੰਮੂ ਦੀ ਖੁਸ਼ੀ ਦੇਖ, ਪਰ ਸਨੀ ਤਾਂ ਆਪਣੀ ਜਿੱਦ ਨਹੀਂ ਛੱਡਦਾ। ਫਿਰ ਪੰਮੀ ਬੋਲਦੀ ਆ ਕਿ ਮੈਂ ਘਰ ਬਚਾਉਣ ਲਈ ਸਾ ਸਾਰੀ ਸਾਰੀ ਜ਼ਿੰਦਗੀ ਇੱਦਾਂ ਹੀ ਕੱਢ ਦਿੱਤੀ, ਪਰ ਹੁਣ ਮੇਰੀ ਬੱਸ ਹੋ ਗਈ। ਸਨੀ ਕਹਿੰਦਾ, ਫਿਰ ਤੂੰ ਇੱਥੇ ਉੱਥੇ ਕਿਉਂ ਨਹੀਂ ਬੋਲੀ? ਪੰਮੀ ਕਹਿੰਦੀ, ਜੇ ਮੈਂ ਬੋਲ ਪੈਂਦੀ ਤਾਂ ਤੁਹਾਡੀ ਕੀ ਇੱਜ਼ਤ ਰਹਿਣੀ ਸੀ, ਇਸ ਕਰਕੇ ਮੈਂ ਨਹੀਂ ਬੋਲੀ। ਪਰ ਮੈਂ ਹੁਣ ਇਸ ਘਰ ਵਿੱਚ ਨਹੀਂ ਰਹਿਣਾ ਜਿੱਥੇ ਮੇਰੀ ਤੇ ਮੇਰੇ ਬੱਚਿਆਂ ਦੀ ਇੱਜ਼ਤ ਨਹੀਂ। ਮੈਂ ਹੁਣ ਉਸ ਘਰ ਵਿੱਚ ਰਹਾਂਗੀ ਜਿਹੜਾ ਘਰ ਮੇਰੇ ਤੇ ਮੇਰੇ ਬੱਚਿਆਂ ਦਾ ਹੋਵੇ। ਸਾਰੇ ਪੰਮੀ ਨੂੰ ਬਹੁਤ ਸਮਝਾਉਂਦੇ ਹਨ, ਪਰ ਪੰਮੀ ਇਸ ਗੱਲ ਨੂੰ ਨਹੀਂ ਮੰਨਦੀ ਤੇ ਫਿਰ ਦੀਪ ਵੀ ਆਪਣੀ ਮੰਮੀ ਨਾਲ ਇਹ ਫੈਸਲਾ ਕਰਦੀ ਹੈ ਕਿ ਮੈਂ ਕੰਮ ਕਰਕੇ ਪੈਸਾ ਕਮਾਵਾਂਗੀ, ਜੋ ਸਾਨੂੰ ਅੱਜ ਗਰੀਬ ਕਹਿ ਕੇ ਗਏ ਹੈ ਉਹਨਾਂ ਦੀਆਂ ਮੈਂ ਅੱਖਾਂ ਹੀ ਖੋਲ੍ਹ ਦੇਣੀਆਂ। ਫਿਰ ਦੀਪ ਘਰੋਂ ਬਾਹਰ ਕੰਮ ਲੱਭਣ ਜਾਂਦੀ ਹੈ ਤੇ ਉਸਨੂੰ ਨਾਈਟ ਡਿਊਟੀ ਕਰਨ ਲਈ ਕਹਿੰਦੇ ਹਨ, ਪਰ ਦੀਪ ਨਹੀਂ ਮੰਨਦੀ। ਫਿਰ ਉਹ ਉੱਥੋਂ ਚਲੀ ਜਾਂਦੀ ਹੈ। ਹੁਣ ਦੀਪ ਕਿਸ ਤਰ੍ਹਾਂ ਦੀ ਜੋਬ ਕਰੇਗੀ ਤੇ ਅਮਰ ਹੁਣ ਸਨੀ ਦਾ ਸਾਹਮਣਾ ਕਰੇਗਾ ਜਾਂ ਨਹੀਂ? ਪੰਮੀ ਹੁਣ ਉਸ ਘਰ ਵਿੱਚ ਰਹੇਗੀ ਜਾਂ ਨਹੀਂ? ਕੀ ਫਿਰ ਤੋਂ ਅੰਮੂ ਤੇ ਪੰਮੀ ਦੀ ਜ਼ਿੰਦਗੀ ਵਿੱਚ ਖੁਸ਼ੀ ਆਵੇਗੀ ਜਾਂ ਨਹੀਂ? ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।